ਹੁਣ ਜਿਹੜੇ ਬਹੁਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਅਸੀਂ ਕਹਿ ਦਿੰਦੇ ਹਾਂ ਕਿ ਮਨੁੱਖ ਨੇ ਜਿਹੜੇ ਇਸ ਸੰਸਾਰ ਦੇ ਉੱਪਰ ਜਿਹੜਾ ਬੰਦਾ ਏ ਬੜਾ ਹੀ ਮਾੜਾ ਹੋ ਗਿਆ ਏ, ਬੜਾ ਹੀ ਮਨੁੱਖ ਵਿਸ਼ੇ ਵਿਕਾਰਾਂ ਦੇ ਵਿੱਚ ਲਿਪਤ ਹੋ ਗਿਆ ਏ, ਜਿਹਨੂੰ ਅਸੀਂ ਆਮ ਲਫ਼ਜ਼ਾਂ ਦੇ ਵਿੱਚ ਕਹਿ ਦਿੰਦੇ ਹਾਂ ਕਿ ਜਿਹੜੇ ਅੱਜ ਕੱਲ੍ਹ ਦੀ ਪਨੀਰੀ ਜਨਮ ਲੈ ਰਹੀ ਹੈ, ਜੋ ਅੱਜ ਕੱਲ੍ਹ ਦੇ ਮਾਹੌਲ ਬਣਿਆ ਪਿਆ ਏ, ਜੋ ਅੱਜ ਕੱਲ੍ਹ ਸਾਡਾ ਆਲਾ ਦੁਆਲਾ ਬਣਿਆ ਪਿਆ ਏ, ਜਿਹਨੂੰ ਕਲਿਜੁਗ ਕਿਹਾ ਜਾਂਦਾ ਏ, ਕਿ ਇਸ ਦੇ ਵਿੱਚ ਚੰਗੀਆਂ ਰੂਹਾਂ ਦਾ ਜਨਮ ਹੋਣੋਂ ਹਟ ਗਿਆ, ਮਾੜੀਆਂ ਰੂਹਾਂ ਜਨਮ ਲੈ ਰਹੀਆਂ ਨੇ। ਉਹਦਾ ਕਾਰਨ ਕੀ ਹੈ ਕਿ ਜੇਕਰ ਚੰਗੀ ਰੂਹ ਨੇ ਇਸ ਸੰਸਾਰ 'ਤੇ ਜਨਮ ਲੈਣਾ ਹੈ, ਜੇਕਰ ਚੰਗੀ ਆਤਮਾ ਨੇ ਇਸ ਸੰਸਾਰ 'ਤੇ ਆਉਣਾ ਹੈ, ਤਾਂ ਉਹਨੂੰ ਅੱਗੇ ਮਾਤਾ ਪਿਤਾ ਵੀ ਚੰਗੇ ਚਾਹੀਦੇ ਹਨ। ਉਸ ਨੂੰ ਰੂਹ ਨੂੰ ਜਨਮ ਲੈਣ ਦੇ ਵਾਸਤੇ ਜਿਹੋ ਜਿਹੇ ਉਹਦੇ ਚੰਗੇ ਸ੍ਰੇਸ਼ਟ ਕਰਮ ਨੇ, ਉਹੋ ਜਿਹੇ ਸ੍ਰੇਸ਼ਟ ਕਰਮ ਵਾਲਾ, ਉਹੋ ਜਿਹੇ ਸ੍ਰੇਸ਼ਟ ਕਰਮ ਵਾਲੀ ਮਾਤਾ ਅਤੇ ਉਹੋ ਜਿਹੇ ਸ੍ਰੇਸ਼ਟ ਕਰਮ ਵਾਲਾ ਪਿਤਾ ਚਾਹੀਦਾ ਹੈ। ਅਤੇ ਉਹ ਕਰਮਾਂ ਨਾਲ ਜੇ ਮੇਲ ਖਾਣਗੇ, ਜਿਹੋ ਜਿਹੇ ਸੰਸਕਾਰ ਮੇਲ ਖਾਣਗੇ, ਫਿਰ ਕਿਤੇ ਜਾ ਕੇ ਉਸ ਰੂਹ ਦਾ, ਦੈਵੀ ਰੂਹ ਦਾ ਜਨਮ ਹੋਵੇਗਾ। ਅਤੇ ਸਤਿਗੁਰੂ ਗੁਰਬਾਣੀ ਦੇ ਵਿੱਚ ਕਹਿੰਦੇ ਨੇ ਕਿ ਜ਼ਿਆਦਾਤਰ ਮਾਂ ਦੇ ਕਰਮਾਂ ਅਨੁਸਾਰ, ਕਿਉਂਕਿ ਪਿਤਾ ਦੀ ਸੰਬੰਧੀ ਛੋਟੀ ਹੁੰਦੀ ਹੈ, ਪਿਤਾ ਦਾ ਸੰਬੰਧ ਬੜਾ ਥੋੜ੍ਹਾ ਹੁੰਦਾ ਹੈ, ਪਿਤਾ ਦਾ ਸੰਬੰਧ ਤੇ 1-2 ਮਿੰਟ ਦਾ ਹੁੰਦਾ ਹੈ, ਪਰ ਮਾਂ ਆਪਣੇ ਸਰੀਰ ਦੇ ਵਿੱਚ ਬੱਚੇ ਨੂੰ 9 ਮਹੀਨੇ ਪਾਲਦੀ ਹੈ, ਆਪਣੇ ਪੇਟ ਦੇ ਵਿੱਚ 9 ਮਹੀਨੇ ਉਸ ਦੇਹੀ ਨੂੰ ਪਾਲਦੀ ਹੈ ਅਤੇ 9 ਮਹੀਨਿਆਂ ਬਾਅਦ ਗਰਭ ਤੋਂ ਬਾਹਰ ਬੱਚਾ ਆਉਂਦਾ ਹੈ। ਤੋ ਜ਼ਿਆਦਾ ਸੰਬੰਧੀ ਮਾਂ ਨਾਲ ਜੁੜੀ ਹੋਈ ਹੈ। ਤੋ ਜਿਹੜੀਆਂ ਦੇਵੀ ਰੂਹਾਂ ਨੇ, ਦੈਵੀ ਰੂਹਾਂ ਨੇ, ਜਿਹੜੀਆਂ ਚੰਗੀਆਂ ਰੂਹਾਂ ਨੇ, ਚੰਗੀਆਂ ਨਾਮ ਭਜਨੀਕ ਵਾਲੀਆਂ ਆਤਮਾ ਨੇ, ਉਹਨਾਂ ਦਾ ਜਨਮ ਇਸ ਸੰਸਾਰ 'ਤੇ ਤਾਂ ਨਹੀਂ ਹੁੰਦਾ ਕਿਉਂਕਿ ਉਹਨਾਂ ਨੂੰ ਆਪਣੇ ਸੰਸਕਾਰਾਂ ਵਾਲੀ ਮਾਂ ਨਹੀਂ ਮਿਲਦੀ। ਕਿਉਂਕਿ ਇਕੱਲਾ ਇਹ ਨਹੀਂ ਕਿ ਇਸ ਸੰਸਾਰ ਦੇ ਵਿੱਚ ਜਿਹੜਾ ਬੰਦਾ ਏ, ਜਿਹੜਾ ਪੁਰਸ਼ ਏ, ਉਹ ਹੀ ਭਟਕ ਗਿਆ। ਜਿਹੜੀ ਮਾਂ, ਜਿਹੜੀ ਇਸਤਰੀ ਹੈ, ਮਾਦਾ ਹੈ, ਵੇਖੋ ਹਰ ਇੱਕ ਜੋਨੀ ਦੇ ਵਿੱਚ ਇੱਕ ਨਰ ਹੈ, ਇੱਕ ਮਾਦਾ ਹੈ। ਜਿੰਨੀਆਂ ਵੀ ਜੋਨੀਆਂ ਨੇ, ਹਰ ਇੱਕ ਦੇ ਵਿੱਚ ਇੱਕ ਨਰ ਹੈ, ਇੱਕ ਮਾਦਾ ਹੈ, ਇੱਕ ਇਸਤਰੀ ਹੈ, ਇੱਕ ਪੁਰਸ਼ ਹੈ। ਤੋ ਜਿਹੜੀ ਮਾਂ ਹੈ, ਜਿੰਨਾ ਸਮਾਂ ਇੱਕ ਚੰਗੀ ਆਤਮਾ ਨੂੰ, ਇੱਕ ਚੰਗੀ ਰੂਹ ਨੂੰ ਉਸ ਦੇ ਕਰਮਾਂ ਅਨੁਸਾਰ, ਉਹਦੇ ਸੰਸਕਾਰਾਂ ਅਨੁਸਾਰ, ਉਹਦੇ ਜਿੰਨੇ ਚੰਗੇ ਸ੍ਰੇਸ਼ਟ ਸੰਸਕਾਰ ਨੇ, ਉਹੋ ਜਿਹੀ ਮਾਤਾ ਨਹੀਂ ਮਿਲਦੀ, ਓਨਾ ਸਮਾਂ ਉਹ ਰੂਹ ਹੈ ਜਿਹੜੀ ਭਟਕਦੀ ਰਹਿੰਦੀ ਹੈ, ਭਾਵੇਂ ਉਹ ਕੋਈ ਦੇਵੀ ਦੇਵਤਾ ਵਾਲੀ ਰੂਹ ਕਿਉਂ ਨਾ ਹੋਵੇ।
ਤੋ ਅਜੋਕੇ ਸਮੇਂ ਦੇ ਵਿੱਚ ਜਿਹੜੀ ਮਾਂ ਹੈ, ਜਿਸ ਇਸਤਰੀ ਨੇ ਮਾਂ ਬਣਨਾ ਹੈ, ਇਹ ਜ਼ਰੂਰੀ ਹੈ ਕਿ ਉਸ ਇਸਤਰੀ ਦੇ ਕਰਮ ਬੜੇ ਸ੍ਰੇਸ਼ਟ ਹੋਣ। ਪਰ ਸਤਿਗੁਰੂ ਕਹਿੰਦੇ ਨੇ ਕਿ ਅਜੋਕੇ ਸਮੇਂ ਦੇ ਵਿੱਚ ਕੀ ਹੋ ਰਿਹਾ ਹੈ, ਕਲਯੁਗ ਦੇ ਵਿੱਚ ਨਾ ਤੇ ਔਰਤ ਆਪਣਾ ਧਰਮ ਨਿਭਾਉਂਦੀ ਹੈ, ਨਾ ਪੁਰਸ਼ ਆਪਦਾ ਧਰਮ ਨਿਭਾਉਂਦਾ ਏ। ਤਾਂ ਕਰਕੇ ਜਿਹੜੇ ਭੂਤ ਪ੍ਰੇਤ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ, ਅਸੀਂ ਸੁਖਮਨੀ ਸਾਹਿਬ ਦੇ ਵਿੱਚ ਵੀ ਪੜ੍ਹਦੇ ਹਾਂ, ਮਾੜੀਆਂ ਰੂਹਾਂ ਦੇ ਜਨਮ ਹੋ ਰਹੇ ਨੇ, ਚੰਗੀਆਂ ਰੂਹਾਂ ਦੇ ਜਨਮ ਹੋਣੋਂ ਹਟ ਗਏ। ਇੱਥੋਂ ਤੱਕ ਵੀ ਧਰਮ ਕਹਿੰਦਾ ਏ, ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਵੀ ਕਹਿੰਦੇ ਨੇ ਕਿ ਰੰਨਾਂ ਹੋਈਆਂ ਬੋਧੀਆਂ, ਪੁਰਖ ਹੋਏ ਸਈਆਦ। ਸੀਲ ਸੰਜਮ ਸੁੱਚ ਭੰਨੀ, ਖਾਣਾ ਖਾਜ ਅਖਾਜ। ਕਿ ਜਿਹੜੀ ਔਰਤ ਹੈ, ਰੰਨਾਂ ਹੋਈਆਂ ਬੋਧੀਆਂ, ਬੋਧੀ ਤੋਂ ਭਾਵ ਚੰਚਲ, ਜਿਹੜੀ ਔਰਤ ਹੈ ਉਹ ਚੰਚਲ ਹੋ ਗਈ ਹੈ। ਕਲਯੁਗ ਦੀ ਪ੍ਰਵਿਰਤੀ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਭਾਈ ਮਰਦਾਨਾ ਜੀ ਨੇ ਪੁੱਛੀ ਸੀ ਕਿ ਪਾਤਸ਼ਾਹ ਜੀ, ਜਿਹੜੀ ਕਲਯੁਗ ਦੀ ਪ੍ਰਵਿਰਤੀ ਹੈ ਉਹ ਕਿਹੋ ਜਿਹੀ ਹੈ? ਕਲ ਕਲਵਾਲੀ ਕਾਮ ਮਦ ਮਨੁਆ ਪੀਵਨਹਾਰ, ਇਹ ਸ਼ਬਦ ਗੁਰਬਾਣੀ ਦੇ ਵਿੱਚ ਆਉਂਦਾ ਹੈ। ਤੋ ਜਦੋਂ ਭਾਈ ਮਰਦਾਨਾ ਜੀ ਪੁੱਛਦੇ ਨੇ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਜਵਾਬ ਦਿੱਤਾ ਭਾਈ ਮਰਦਾਨਾ ਜੀ ਨੂੰ ਕਿ ਕਲਯੁਗ ਦੀ ਰੀਤ ਹੈ ਜਿਹੜੀ, ਕਲਯੁਗ ਦੀ ਪ੍ਰਵਿਰਤੀ ਹੈ ਜਿਹੜੀ, ਕਲਯੁਗ ਦੀ ਪ੍ਰਕਿਰਤੀ ਹੈ, ਭਾਵ ਕਿਹੋ ਜਿਹਾ ਹੈ ਕਲਯੁਗ। ਤਾਂ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜਿਹੜੀ ਇਸਤਰੀ ਹੈ ਉਹ ਚੰਚਲ ਹੋ ਚੁੱਕੀ ਹੈ। ਰੰਨਾਂ ਹੋਈਆਂ ਬੋਧੀਆਂ, ਪੁਰਖ ਹੋਏ ਸਈਆਦ। ਔਰਤ ਹੈ ਜਿਹੜੀ ਉਹ ਆਪਣੇ ਰੂਪ ਦੀ ਨੁਮਾਇਸ਼ ਕਰ ਰਹੀ ਹੈ, ਉਹ ਆਪਣੇ ਸਰੀਰ ਦੀ ਨੁਮਾਇਸ਼ ਕਰ ਰਹੀ ਹੈ, ਚੰਚਲ ਹੋ ਗਈ ਹੈ। ਤੇ ਪੁਰਖ ਹੋਏ ਸਈਆਦ, ਸਈਆਦ ਕਹਿੰਦੇ ਨੇ ਸ਼ਿਕਾਰੀ ਨੂੰ, ਸ਼ਿਕਾਰੀ ਨੂੰ ਸਈਆਦ ਕਹਿੰਦੇ ਨੇ। ਤੇ ਜਿਹੜੇ ਬੰਦੇ ਨੇ, ਮਹਾਰਾਜ ਕਹਿਣ ਲੱਗੇ ਜਿਹੜੇ ਮਰਦ ਨੇ ਉਹ ਸ਼ਿਕਾਰੀ ਹੋਏ ਪਏ ਨੇ। ਹੁਣ ਸ਼ਿਕਾਰੀ ਨੂੰ ਤਾਂ ਅੱਠੇ ਪਹਿਰ ਸ਼ਿਕਾਰ ਚਾਹੀਦਾ ਹੈ, ਤੇ ਜੇ ਸ਼ਿਕਾਰ ਸ਼ਿਕਾਰੀ ਕੋਲ ਚੱਲ ਕੇ ਆਵੇ ਫਿਰ ਤੇ ਆਵਾ ਉਤਨਾ ਹੀ ਹੈ। ਤੋ ਜਿਹੜੀ ਔਰਤ ਹੈ, ਜਿਹੜੀ ਇਸਤਰੀ ਹੈ, ਉਹ ਸਤਿਗੁਰੂ ਕਹਿੰਦੇ ਚੰਚਲ ਹੋ ਚੁੱਕੀ ਹੈ ਬਹੁਤ ਜ਼ਿਆਦਾ। ਅੱਠੇ ਪਹਿਰ ਆਪਣੇ ਰੂਪ ਦੀ ਨੁਮਾਇਸ਼, ਸਰੀਰ ਦੀ ਨੁਮਾਇਸ਼। ਇਹਨੂੰ ਗਿਆਨੀ ਸੰਤ ਸਿੰਘ ਮਸਕੀਨ ਜੀ ਬੜਾ ਸੋਹਣਾ ਸਮਝਾਇਆ ਕਰਦੇ ਸਨ ਇਸ ਚੀਜ਼ ਨੂੰ। ਉਹ ਕਹਿੰਦੇ ਸੀ ਕਿ ਚਾਰੇ ਪਾਸੇ ਔਰਤ ਵਿਕ ਰਹੀ ਹੈ, ਚਾਰੇ ਪਾਸੇ ਇਸਤਰੀ ਵਿਕ ਰਹੀ ਹੈ। ਕਿਉਂ? ਚੀਜ਼ ਕੋਈ ਮਰਦਾਂ ਵਾਲੀ ਹੁੰਦੀ ਹੈ, ਉਹਦੀ ਮਸ਼ਹੂਰੀ ਕਰਨ ਵਾਸਤੇ ਵੱਡੇ ਵੱਡੇ ਤਸਵੀਰ, ਵੱਡੇ ਵੱਡੇ ਪੋਸਟਰ, ਵੱਡੇ ਵੱਡੇ ਬੈਨਰ ਕੰਪਨੀਆਂ ਔਰਤਾਂ ਦੇ ਲਾਉਂਦੀਆਂ ਨੇ। ਕੋਈ ਵੀ ਚੀਜ਼ ਜਦੋਂ ਵੇਚਣੀ ਹੈ ਉਹਦੀ ਮਸ਼ਹੂਰੀ ਕਰਨ ਵਾਸਤੇ ਔਰਤਾਂ ਨੂੰ ਅੱਗੇ ਕੀਤਾ ਜਾਂਦਾ ਹੈ, ਇਸਤਰੀਆਂ ਨੂੰ ਅੱਗੇ ਕੀਤਾ ਜਾਂਦਾ ਹੈ। ਤਾਂ ਉਹ ਬੜਾ ਸੋਹਣਾ ਕਿਹਾ ਕਰਦੇ ਸਨ ਕਿ ਇਸ ਸੰਸਾਰ ਦੇ ਵਿੱਚ ਇਸਤਰੀ ਵਿਕ ਰਹੀ ਹੈ, ਔਰਤ ਵਿਕ ਰਹੀ ਹੈ। ਚੀਜ਼ ਬੰਦਿਆਂ ਦੇ ਵਰਤਣ ਵਾਲੀ ਹੁੰਦੀ ਹੈ, ਪਰ ਉਹਦੀ ਮਸ਼ਹੂਰੀ ਔਰਤ ਕਰਦੀ ਹੈ।
ਤੋ ਚਾਰੇ ਪਾਸੇ ਜਦੋਂ ਅਸੀਂ ਵੱਡੇ ਵੱਡੇ ਸ਼ਹਿਰਾਂ ਵਿੱਚ, ਵੱਡੇ ਵੱਡੇ ਨਗਰਾਂ ਦੇ ਵਿੱਚ ਜਾਵਾਂਗੇ, ਜਿੰਨੀਆਂ ਵੀ ਵਸਤੂਆਂ ਬੰਦੇ ਨੇ ਵੇਚਣੀਆਂ ਨੇ, ਜਿੰਨੀਆਂ ਵੀ ਪਦਾਰਥ ਕਿਸੇ ਵਪਾਰੀ ਨੇ ਵੇਚਣੇ ਨੇ, ਭਾਵੇਂ ਉਹ ਬੰਦੇ ਦੀ ਵਰਤੋਂ ਵਾਲੇ ਹੀ ਕਿਉਂ ਨਾ ਹੋਣ, ਵੇਚ ਉਹਨੂੰ ਉਹਦੀ ਮਸ਼ਹੂਰੀ ਕੌਣ ਕਰ ਰਿਹਾ ਹੈ? ਕਿਸੇ ਇਸਤਰੀ ਤੋਂ ਕਰਵਾਈ ਜਾ ਰਹੀ ਹੈ। ਤੇ ਇਸਤਰੀ ਦੇ ਪਹਿਰਾਵੇ ਨੂੰ ਸਤਿਗੁਰੂ ਕਹਿੰਦੇ ਨੇ ਕਿ ਇਸਤਰੀ ਦਾ ਪਹਿਰਾਵਾ ਇਸ ਤਰ੍ਹਾਂ ਨੇ ਉਹਨੇ ਧਾਰਨ ਕਰ ਲਿਆ ਏ ਕਿ ਉਹ ਚੰਚਲਤਾ ਨੂੰ ਪ੍ਰਗਟ ਕਰਦੀ ਹੈ। ਜਿਹਨੂੰ ਸਿੱਧੇ ਸ਼ਬਦਾਂ ਦੇ ਵਿੱਚ ਆਖੀਏ, ਇਸਤਰੀ ਨੰਗੇਜ਼ ਵਿਖਾਉਣਾ ਚਾਹੁੰਦੀ ਹੈ ਤੇ ਬੰਦਾ ਵੇਖਣਾ ਚਾਹੁੰਦਾ ਹੈ। ਇਹ ਸਤਿਗੁਰੂ ਜੀ ਨੇ ਸ਼ਬਦ ਉਚਾਰਨ ਕੀਤਾ ਹੈ ਕਿ ਰੰਨਾਂ ਹੋਈਆਂ ਬੋਦੀਆਂ, ਪੁਰਖ ਹੋਏ ਸਈਆਰ। ਇਸ ਕਰਕੇ ਕਲਿਜੁਗ ਨੇ ਸਾਰਾ ਆਵਾ ਜਿਹੜਾ ਹੈ ਉਹ ਸਤਿਗੁਰੂ ਜੀ ਕਹਿੰਦੇ ਉਤਿਆ ਪਿਆ ਹੈ।